ਦਿਨ ਪੰਜਾਬੀ ਕਲਾਕਾਰ ਰਾਜਵੀਰ ਜਵੰਦਾ ਦੀ ਮੌਤ ਹਸਪਤਾਲ ਦੇ ਵਿੱਚ ਹੋ ਗਈ ਸੀ, ਜਿਸ ਤੋਂ ਬਾਅਦ ਸਾਰੇ ਹੀ ਫਿਲਮ ਜਗਤ ਤੇ ਅਤੇ ਸੰਗੀਤ ਜਗਤ ਦੇ ਵਿੱਚ ਸੋਗ ਦੀ ਲਹਿਰ ਚੱਲ ਰਹੀ ਹੈ। ਉੱਥੇ ਹੀ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਜੱਦੀ ਪਿੰਡ ਪੌਨਾ ਦੇ ਵਿੱਚ ਬੀਤੀ ਰਾਤ ਲਿਆਂਦਾ ਗਿਆ ਅਤੇ ਅੱਜ ਪੌਨਾ ਪਿੰਡ ਦੇ ਵਿੱਚ ਹੀ ਉਹਨਾਂ ਦੀਆਂ ਅੰਤਿਮ ਰਸਮਾਂ ਅਦਾ ਕੀਤੀਆਂ ਜਾਣਗੀਆਂ। ਉਹਨਾਂ ਨੂੰ ਅੰਤਿਮ ਵਿਦਾਈ ਦੇਣ ਦੇ ਵਾਸਤੇ ਪੰਜਾਬੀ ਇੰਡਸਟਰੀ ਦੇ ਸਮੂਹ ਕਲਾਕਾਰ ਉਹਨਾਂ ਦੇ ਘਰ ਵੀ ਪਹੁੰਚ ਰਹੇ ਨੇ। ਹਰ ਕਿਸੇ ਦੀ ਅੱਖ ਨਮ ਵੀ ਹੈ। ਪੂਰੇ ਇਲਾਕੇ ਦੇ ਵਿੱਚ ਇਸ ਸਮੇਂ ਸੋਗ ਦੀ ਲਹਿਰ ਹੈ। ਇਸ ਮੌਕੇ ਤੇ ਵੱਖ-ਵੱਖ ਗਾਇਕ ਕਲਾਕਾਰ ਪਹੁੰਚ ਕੇ ਕਿਸ ਤਰੀਕੇ ਨਾਲ ਆਪਣਾ ਦੁੱਖ ਬਿਆਨ ਕਰ ਰਹੇ ਨੇ, ਉਹ ਵੀ ਤੁਸੀਂ ਸੁਣ ਲਓ।
ਗੱਲ ਕਰਨ ਜੋਗਾ ਛੱਡੇ ਨਹੀਂ ਪਰਮਾਤਮਾ ਨੇ। ਨਾਰਾਜ਼ਗੀ ਉੱਪਰ ਵਾਲੇ ਨਾਲ ਬਹੁਤ ਇਸ ਗੱਲ ਦੀ। ਸਾਰਾ ਪੰਜਾਬ, ਸਾਰੇ ਪੰਜਾਬੀ ਜਿੱਥੇ ਬੈਠੇ ਹਨ ਦੁਨੀਆ 'ਚ, ਸਾਰੇ ਅਰਦਾਸਾਂ ਕਰ ਕਰ ਥੱਕ ਗਏ, ਨਹੀਂ ਸੁਣੀ, ਨਹੀਂ ਸੁਣੀ ਕਿਸੇ ਪਰਮਾਤਮਾ ਨੇ। ਤੇ ਬਹੁਤ ਬਹੁਤ ਮਾੜਾ ਹੋਇਆ। ਮੈਂ ਬਾਈ ਨਾਲ ਪਹਿਲੀ ਫਿਲਮ ਕੀਤੀ ਸੀ ਮਿੰਦੋ ਤਹਿਸੀਲਦਾਰ ਨੇ। ਬਾਈ ਮਨ ਬਹੁਤ ਔਖਾ, ਰਹਿਣ ਦਿਓ।
ਠੀਕ ਠੀਕ।
ਕਈ ਵਾਰ ਤਾਂ ਸਮਝ ਨਹੀਂ ਆਉਂਦਾ ਵੀ ਕਿਹੜੇ ਲਫ਼ਜ਼ਾਂ ਦੇ ਵਿੱਚ ਆਪਾਂ ਦੁੱਖ ਬਿਆਨ ਕਰੀਏ। ਤੇ ਬੈਸਟ ਐਫਰਟ ਬਾਈ ਕੀਤੇ ਆ ਸਾਰਿਆਂ ਨੇ। ਮੇਰਾ ਸਿਰ ਝੁਕਦਾ ਮੇਰੇ ਕਲਾਕਾਰ ਭਰਾਵਾਂ ਅੱਗੇ, ਚਾਹੇ ਪਹਿਲਾਂ ਫਲੱਡ ਆਈ ਸੀ ਪੰਜਾਬ 'ਚ, ਸਾਰਿਆਂ ਨੇ ਮੂਹਰੇ ਹੋ ਕੇ ਸੇਵਾ ਕੀਤੀ ਹੈ। ਹੁਣ ਵੀ ਮੈਂ ਬਾਈ ਪਿਛਲੇ 10 ਦਿਨਾਂ ਤੋਂ ਬਾਈ ਐਮ ਏ ਵਿਰਕ, ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਜਸ ਬਾਜਵਾ, ਜਸਵੀਰਪਾਲ ਭਾਜੀ ਜਿਨ੍ਹਾਂ ਨੇ ਬਾਈ ਨੂੰ ਲਾਂਚ ਕੀਤਾ ਸੀ, ਗਲਬ ਵੜੈਚ, ਨਿਸ਼ਾਨ ਭੁੱਲਰ, ਮੈਂ ਆਪ, ਸਾਰੇ ਦਿਨ ਰਾਤ ਬਾਈ ਸੁੱਤੇ ਨਹੀਂ, 2-2 ਵਜੇ ਘਰ ਜਾਂਦੇ ਸੀ, ਫਿਰ ਡੇਲੀ ਮੀਟਿੰਗ ਕਰਦੇ ਸੀ, ਡਾਕਟਰਸ ਦੇ ਨਾਲ ਵੀ ਡਿਸਕਸ ਕਰਦੇ ਸੀ। ਔਰ not only Fortis, PGI ਦੇ ਡਾਕਟਰ ਨਾਲ ਵੀ ਸਲਾਹ ਲਈ ਗਈ, ਵੇਦਾਂਤਾ ਦੇ ਡਾਕਟਰ ਨਾਲ ਸਲਾਹ ਲਈ ਗਈ, ਈਵਨ ਕਿ ਅਮਰੀਕਾ ਐਂਡ ਇੰਗਲੈਂਡ ਦੇ ਡਾਕਟਰ ਨਾਲ ਐਮੀ ਬਾਈ ਨੇ ਵੀ ਔਰ ਮੈਂ ਵੀ, ਹੋਰ ਵੀ ਕਲਾਕਾਰਾਂ ਨੇ। ਰਿਪੋਰਟਸ PDF file ਮੇਰੇ ਮੋਬਾਈਲ 'ਚ ਪਈ ਹੈ। ਸਾਡੇ ਸਾਰਿਆਂ ਦੇ ਲਿੰਕ ਹੈਗੇ ਆ ਹਰ ਇੱਕ ਕੰਟਰੀ ਦੇ ਵਿੱਚ। ਉੱਥੋਂ ਦੇ ਜਿਹੜੇ ਅਮਰੀਕਾ ਦੇ ਟੌਪ ਦੇ ਨਿਊਰੋ ਸਰਜਨ ਜਾਂ ਰੇਡੀਓਲੋਜਿਸਟ ਆ ਜਿਹੜੇ ਆ, ਸਾਰਿਆਂ ਦੀ ਆਪਾਂ ਸਲਾਹ ਲਈ ਆ। ਉਹਨਾਂ ਨੂੰ ਪੇਡ ਆਫਰ ਵੀ ਕਰਤਾ ਸੀ ਵੀ ਸਾਨੂੰ ਸਲਾਹ ਦੇ ਵੀ ਚਾਹੇ ਜਿੰਨੇ ਮਰਜ਼ੀ ਪੈਸੇ ਚਾਰਜ ਕਰ ਲਓ, ਪਰ ਉਹਨਾਂ ਨੇ ਕੀਤੇ ਨਹੀਂ। ਸਾਰਿਆਂ ਨੇ ਇਹੀ ਗੱਲ ਕਹੀ ਸੀ, ਜਿਹੜਾ ਬ੍ਰੇਨ ਹੈ ਜਦੋਂ ਤੱਕ ਇਹ ਨਹੀਂ ਰਿਸਪੌਂਡ ਕਰੂਗਾ, ਉਦੋਂ ਤੱਕ ਆਪਾਂ ਥੱਲੜੀ ਜਿਹੜੀ ਬਾਡੀ ਹੈ, ਜਿੱਦਾਂ ਪਸਲੀਆਂ ਦਾ ਨੁਕਸਾਨ ਸੀ, ਸਪਾਈਨ ਉਹਦੀ ਰੀੜ੍ਹ ਦੀ ਹੱਡੀ ਕਾਫੀ ਟੁੱਟੀ ਸੀ, ਮਣਕੇ ਟੁੱਟੇ ਸੀ, ਗਰਦਨ ਡੈਮੇਜ ਹੋ ਚੁੱਕੀ ਸੀ। ਆਪਾਂ ਉਹਦਾ ਆਪਰੇਸ਼ਨ ਤਾਂ ਹੀ ਕਰ ਸਕਦੇ ਹਾਂ ਜੇ ਸਾਡਾ ਰਿਮੋਟ ਕੰਟਰੋਲ ਹੈ, ਮਤਲਬ ਸਾਡਾ ਦਿਮਾਗ, ਉੱਥੇ ਬਲੱਡ ਤੇ ਆਕਸੀਜਨ ਦੀ ਜਿਹੜੀ ਸਪਲਾਈ ਹੈ, ਉਹ ਇਹ ਸਿਸਟਮ ਪਿਛਲੇ ਵਾਲਾ ਡੈਮੇਜ ਹੋਣ ਕਰਕੇ ਉਹ ਨਹੀਂ ਜਾ ਪਾ ਰਹੀ ਸੀ। ਉਹਦੇ ਕਰਕੇ ਫਿਰ ਥੱਲੇ ਵਾਲੀ ਰਿਕਵਰੀ ਹੈ ਜਿਹੜੀ ਪ੍ਰੋਪਰ, ਔਰਗਨ ਫੇਲ ਹੀ ਹੋ ਗਏ ਹੌਲੀ ਹੌਲੀ।
ਰੀਜ਼ਨ ਕੀ ਦੇਖਦੇ ਹੋ ਤੁਸੀਂ? ਸਾਰਾ ਕੁਝ ਦੱਸਿਆ ਕਿ ਫੈਸਿਲਿਟੀ ਸਾਰੀ ਪ੍ਰੋਵਾਈਡ ਕੀਤੀ ਗਈ ਜਿਹੜੀ ਫੋਰਟਿਸ ਹਸਪੀਟਲ ਦੇ ਵਿੱਚ, ਰੀਜ਼ਨ ਕੀ ਦੇਖਦੇ ਹੋ ਐਕਸੀਡੈਂਟ ਦਾ, ਇਹ ਕਾਰਨ ਜਿਹੜਾ ਅੱਜ ਰਾਜਵੀਰ ਜਵੰਦਾ ਸਾਡੇ ਨਾਲ ਹੈ ਨਹੀਂ?
ਰੀਜਨ ਤਾਂ ਸਾਰਿਆਂ ਨੂੰ ਪਤਾ ਹੈ ਜੀ, ਸਾਡਾ ਸਿਸਟਮ, ਮੈਂ ਰਾਜਵੀਰ ਬਾਈ ਤੋਂ ਮਾਫੀ ਮੰਗਦਾ ਕਿ ਸਾਡੇ ਸਿਸਟਮ ਦੇ ਧੱਕੇ ਤੋਂ ਭੇਟ ਤੋਂ ਚੜ੍ਹ ਗਿਆ। ਅਵਾਰਾ ਪਸ਼ੂਆਂ ਕਰਕੇ ਹੀ ਐਕਸੀਡੈਂਟ ਹੋਇਆ। ਕਿੰਨਾ ਹੀ ਟੈਕਸ ਸਾਡੀਆਂ ਸਰਕਾਰਾਂ, ਕਦੇ ਟੋਲ ਟੈਕਸ, ਕਦੇ ਫਲਾਨਾ ਟੈਕਸ, ਕਦੇ ਰੋਡ ਟੈਕਸ ਆਪਾਂ ਸਾਰੇ ਦੇ ਰਹੇ ਹਾਂ।
ਜੀ।
ਤਾਂ ਕੀ ਕਿਆ ਸਰਕਾਰਾਂ ਇੰਨਾ ਅਰੇਂਜਮੈਂਟ ਨਹੀਂ ਕਰ ਸਕਦੀਆਂ ਕਿ ਜ਼ਿੰਮੇਵਾਰ ਜਿਹੜੇ ਅਫਸਰ ਹੈ ਉਹਨਾਂ 'ਤੇ ਪਰਚਾ ਨਹੀਂ ਹੋਣਾ ਚਾਹੀਦਾ?
ਹੂੰ
ਮਤਲਬ ਕੋਈ ਤਾਂ ਜ਼ਿੰਮੇਵਾਰ ਹੋਣਾ ਚਾਹੀਦਾ ਬਈ। ਇਹ ਨਹੀਂ ਪਤਾ ਹੁਣ ਇਹ ਤਾਂ ਹਾਈਲਾਈਟ ਹੋ ਗਿਆ, ਫੇਮਸ ਹੈ, ਕੱਲ੍ਹ ਨੂੰ ਤੁਹਾਡੇ ਨਾਲ, ਮੇਰੇ ਨਾਲ, ਕਿਸੇ ਨਾਲ ਵੀ ਹਾਦਸਾ ਹੋ ਸਕਦਾ ਅਤੇ ਹੋ ਨਹੀਂ ਸਕਦਾ, ਹੋ ਰਿਹਾ।
ਹੂੰ ਹੂੰ। ਰਾਈਟ।
ਇੰਨੀਆਂ ਤਾਂ ਵਰਲਡ ਵਾਰ 'ਚ ਨਹੀਂ ਮੌਤਾਂ ਹੋਈਆਂ ਜਿੰਨੀਆਂ ਐਕਸੀਡੈਂਟ ਕਰਕੇ ਹੋ ਰਹੀਆਂ ਨੇ, ਅਤੇ ਉਹਨਾਂ 'ਚ ਬਹੁਤ ਵੱਡਾ ਹਿੱਸਾ ਇੱਕ ਅਵਾਰਾ ਪਸ਼ੂਆਂ ਦਾ।
ਹੂੰ ਰਾਈਟ।
ਤੁਹਾਨੂੰ ਸਾਰਿਆਂ ਨੂੰ, ਤੁਸੀਂ ਬਹੁਤ ਵੱਡਾ ਰੋਲ ਨਿਭਾ ਸਕਦੇ ਹੋ। ਆਪਾਂ ਵੀ ਇਹ ਗੱਲ ਕਰ ਰਹੇ ਹਾਂ, ਹੁਣ ਕੋਸ਼ਿਸ਼ ਕਰੀਏ ਆਪਾਂ ਇਸ ਗੱਲ ਦਾ ਇਹ ਮੁੱਦਾ ਹੱਲ ਕਰੀਏ ਤਾਂ ਕਿ ਫਿਊਚਰ ਦੇ ਵਿੱਚ, ਕਿਉਂਕਿ ਇੱਕ ਕਲਾਕਾਰ ਨਾਲ 30-40 ਪਰਿਵਾਰ ਜੁੜੇ ਹੁੰਦੇ ਆ, 8-10 ਮਿਊਜੀਸ਼ੀਅਨ, ਉਹਦੇ bouncer, music director, anchor, security, sound system, video production, ਉਹ 30-40 ਪਰਿਵਾਰ ਇੱਕ ਕਲਾਕਾਰ ਨਾਲ ਜੁੜੇ ਹੁੰਦੇ ਆ ਅਤੇ ਉਹ ਸਾਰੇ ਰੋ ਰਹੇ ਨੇ।
ਰਾਈਟ।
ਉਹਨਾਂ ਦਾ ਰੁਜ਼ਗਾਰ ਵੀ ਚਲਾ ਗਿਆ ਸਾਰਿਆਂ ਦਾ, ਅਤੇ ਆਪਾਂ ਸਾਰੇ ਇਕੱਠੇ ਹੋ ਕੇ ਇਹ ਮੁੱਦਾ ਚੁੱਕੀਏ।
ਸਰ ਬਈ 30-40 ਪਰਿਵਾਰ ਤੁਸੀਂ ਕਿਹਾ ਨਾਲ ਜੁੜੇ ਹੁੰਦੇ ਨੇ, ਰਾਜਵੀਰ ਜਵੰਦਾ ਦੇ ਆਪਣੇ ਦੋ ਬੱਚੇ ਨੇ। ਕਲਾ ਹੁਣ ਤੁਸੀਂ ਕਲਾਕਾਰ ਸਾਰੇ ਇਕੱਠੇ ਹੋ ਕੇ ਕਿਵੇਂ ਹੈਲਪ ਕਰੋਗੇ, ਕਿਵੇਂ ਅੱਗੇ ਆਓਗੇ?
ਬਈ ਜਦੋਂ ਮੈਂ ਬੱਚਿਆਂ ਨੂੰ ਦੇਖਦਾ ਨਾ, ਮੈਨੂੰ ਆਪਣਾ ਬਚਪਨ ਯਾਦ ਆ ਜਾਂਦਾ। ਮੈਂ 3 ਸਾਲ ਦਾ ਸੀ ਜਦੋਂ ਮੇਰੇ ਆਪਣੇ ਫਾਦਰ ਸਾਹਿਬ ਐਕਸਪਾਇਰ ਹੋਏ। ਉਹ ਦਰਦ ਬਚਪਨ ਤੋਂ ਲੈ ਕੇ ਉਹ ਦੁੱਖ, ਮੇਰੀ ਮਾਤਾ ਨੇ ਜਿੱਦਾਂ ਸਾਨੂੰ ਪਾਲਿਆ, ਉਹ ਚੀਜ਼ਾਂ ਮੇਰੇ ਦਿਮਾਗ 'ਚ ਘੁੰਮ ਜਾਂਦੀਆਂ। ਹੁਣ ਤਾਂ ਹਿੰਮਤ ਨਹੀਂ ਹੋ ਰਹੀ ਕਿ ਮਾਤਾ ਨੂੰ, ਸਾਡੀ ਭੈਣ ਜੀ ਨੂੰ, ਬੱਚਿਆਂ ਨੂੰ ਹੌਸਲਾ ਕਿੱਦਾਂ ਦੇਈਏ। ਪਰ ਸਾਡੀ ਮਿਊਜ਼ਿਕ ਇੰਡਸਟਰੀ, ਮੈਂ ਦੁਬਾਰੇ thanks ਕਰਦਾ, ਚਾਹੇ ਫਲੱਡਾਂ ਦੇ ਵਿੱਚ ਵੀ, ਦੁੱਖ ਦੀ ਘੜੀ ਦੇ ਵਿੱਚ ਵੀ ਇਹਨਾਂ ਦੇ ਪਰਿਵਾਰ ਦੇ ਨਾਲ ਆਪਾਂ ਖੜ੍ਹੇ ਰਹਾਂਗੇ। ਮਾਤਾ ਜੀ ਨੂੰ ਉਹ ਦੇਖੋ, ਉਹਦਾ ਘਾਟਾ ਤਾਂ ਨਾ ਕੋਈ ਥਾਂ ਲੈ ਸਕਦਾ, ਪੂਰਾ ਹੋ ਸਕਦਾ, ਪਰ ਆਪਾਂ ਆਪਣੀ ਮਾਤਾ ਜੀ ਨੂੰ, ਭੈਣ ਜੀ ਨੂੰ, ਬੱਚਿਆਂ ਨੂੰ ਮਿਲਦੇ ਰਹਾਂਗੇ। ਔਰ ਜੇ ਕੋਈ ਵੀ ਕਿਸੇ ਤਰੀਕੇ ਦੀ ਹੈਲਪ ਆ, ਜਿੱਦਾਂ ਉਹਨਾਂ ਦੇ ਸ਼ੋਅ ਹੈ ਹੁਣ 52 ਦੇ ਕਰੀਬ ਉਹਨਾਂ ਦੇ ਸ਼ੋਅ ਬੁੱਕ ਹੋਏ ਵੇ ਹੈ, ਅਤੇ ਮੈਂ ਸ਼ੁਕਰਗੁਜ਼ਾਰ ਹਾਂ ਬਾਈ ਐਮੀ ਦਾ, ਜੋਰਡਨ ਦਾ, ਕੁਲਵਿੰਦਰ ਬਿੱਲੇ ਦਾ, ਸਾਰਿਆਂ ਨੇ ਕਿਹਾ ਵੀ ਆਪਾਂ ਜੋ ਵੀ ਪੈਸਾ ਹੈ ਸ਼ੋਅ ਲਾ ਕੇ ਜੇ ਪਰਿਵਾਰ ਮੰਨਦਾ ਇਹਨਾਂ ਦੀ ਫੈਮਿਲੀ ਨੂੰ ਦੇ ਦਾਂਗੇ, ਅਤੇ ਆਪਾਂ ਸਾਰੇ ਤਿਆਰ ਹਾਂ।
ਰਾਈਟ। ਜੀ ਜੀ।
ਫਿਊਚਰ ਦੇ ਵਿੱਚ ਵੀ ਪਰਿਵਾਰ ਨੂੰ ਕੋਈ ਜ਼ਰੂਰਤ ਪੈਂਦੀ ਹੈ, ਆਪਾਂ ਨਾਲ।
ਠੀਕ। ਬਈ ਕਦੋਂ last Time?
Thank you.
ਇਹੋ ਜਿਹਾ ਕਲਾਕਾਰ ਬਾਜੀ ਕਦੇ ਕਦੇ ਜਨਮ ਲੈਂਦਾ ਬਾਜੀ। ਬਹੁਤ ਵੱਡੀ ਸ਼ਖਸੀਅਤ ਸੀ ਸਾਡੇ ਕਲਾਕਾਰਾਂ ਵਿੱਚ, ਬਹੁਤ ਵੱਡਾ ਨਾਂ ਸੀ ਇਸ ਬੰਦੇ ਦਾ, ਰਾਜਵੀਰ ਦਾ। ਤੇ ਬਾਕੀ ਹੁਣ ਤੁਸੀਂ ਸਾਰੇ ਅਰਦਾਸ ਕਰੋ ਬਾਜੀ, ਚੈਨਲਾਂ ਵਾਲੇ ਵੀ, ਅਸੀਂ ਲੋਕ ਵੀ, ਸਾਰੇ ਆਮ ਸਿਵ ਲੋਕ ਵੀ ਨੇ ਜਿਹੜੇ ਸਾਰੇ, ਆਪਾਂ ਸਾਰੇ ਅਰਦਾਸ ਕਰੀਏ ਵੀ ਰਾਜਵੀਰ ਜਵੰਦਾ ਜੀ ਨੂੰ ਗੁਰੂ ਮਹਾਰਾਜ ਆਪਣੇ ਚਰਨਾਂ ਵਿੱਚ ਰੱਖੇ ਬਾਜੀ, ਪਿੱਛੇ ਪਰਿਵਾਰ ਨੂੰ ਸੁੱਖ ਸਾਂਦ ਰਹੇ ਹਮੇਸ਼ਾ ਬਾਜੀ, ਉਹਨਾਂ ਦੇ ਬੱਚੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਹੈ। ਬਾਕੀ ਸੰਦੀਲਾ ਸਾਹਿਬ ਨਾਲ ਖੜੇ ਆ।
ਇਹ ਵੈਸੇ ਆਪਾਂ ਜਿਵੇਂ ਕਹਿੰਦੇ ਨੇ ਅਸਹਿ ਤੇ ਅਕਹਿ ਦੁੱਖ ਨਾ, ਉਹ ਸੰਗੀਤ ਇੰਡਸਟਰੀ ਸਾਰੀ ਪੰਜਾਬੀ, ਸਾਰੇ ਪੰਜਾਬੀ ਸੰਗੀਤ ਜਗਤ ਵਿੱਚ ਫੈਲਿਆ, ਕਿਉਂਕਿ ਇਸ ਤੋਂ ਵੱਡਾ ਦੁੱਖ ਨਹੀਂ ਵਾਪਰ ਸਕਦਾ। ਸਭ ਤੋਂ ਵੱਡੀ ਗੱਲ ਇਹ ਆ ਵੀ ਜਦੋਂ ਕੋਈ ਬੰਦਾ ਬੁਲੰਦੀ ਤੇ ਹੁੰਦਾ, ਉਹਦੀ ਕੰਟਰੋਵਰਸੀ ਬਹੁਤ ਹੁੰਦੀ ਆ। ਕੋਈ ਉਹਨੂੰ ਮਾੜਾ ਕਹਿੰਦਾ, ਕੋਈ ਚੰਗਾ ਕਹਿੰਦਾ। ਇੱਕ ਵਾਹਿਦ ਐਸਾ ਕਲਾਕਾਰ ਆ ਜਿਹਦੇ ਵਾਸਤੇ ਹਰ ਇੱਕ ਇਨਸਾਨ ਨੇ ਦੁਆ ਕੀਤੀ, ਹਰ ਇੱਕ ਇਨਸਾਨ ਨੇ ਉਹਨੂੰ ਚੰਗਾ ਕੀਤਾ। ਕਦੀ ਵੀ ਉਹਦੀ ਕਦੀ ਕਿਸੇ ਦੀ ਮਾੜੀ ਜਾਂ ਕਿਤੇ ਪ੍ਰੋਗਰਾਮ ਤੇ ਜਾਂ ਕਿਸੇ ਕੰਪਨੀ ਨਾਲ ਜਾਂ ਕਿਸੇ ਸਰੋਤੇ ਨਾਲ ਕਦੀ ਵੀ ਸੁਣੀ ਨਹੀਂ ਸੀ। ਵੈਸੇ ਇੰਨੇ ਵੀ ਨਿਮਰਤਾ ਵਾਲਾ ਇੰਨਾ ਵੱਡਾ ਕਲਾਕਾਰ ਜਾਣਾ, ਇਹ ਤੋਂ ਵੱਡਾ ਦੁੱਖ ਹੋ ਨਹੀਂ ਸਕਦਾ। ਤੇ ਅਸੀਂ ਤਾਂ ਅਰਦਾਸ ਕਰਦੇ, ਤੁਸੀਂ ਵੀ ਅਰਦਾਸ ਕਰੋ ਕਿ ਸੱਚੇ ਪਾਤਸ਼ਾਹ ਪਰਿਵਾਰ ਨੂੰ ਭਾਣਾ ਮੰਨਣ ਬਲ ਬਖਸ਼ੇ ਤੇ ਆਤਮਾ ਨੂੰ ਸ਼ਾਂਤੀ ਬਖਸ਼ੇ। ਬਹੁਤ ਵੱਡਾ ਦੁੱਖ ਹੈ ਜੀ, ਯਾਨੀ ਇਸ ਤੋਂ ਵੱਡਾ ਦੁੱਖ ਜਦੋਂ ਕਹਿੰਦੇ ਵੀ ਇੱਕ ਮਾਪਿਆਂ ਤੇ ਪੁੱਤ ਦੀ ਅਰਥੀ ਦਾ ਭਾਰ, ਇਹ ਤੋਂ ਵੱਡਾ ਦੁਨੀਆ 'ਚ ਭਾਰ ਨਹੀਂਗਾ। ਉਹ ਮਾਪੇ ਜਾਣਦੇ ਵੀ ਜਿੰਨਾ ਉਹ ਭਾਰ
ਵੈਸੇ ਮੈਂ ਦੇਖਿਆ ਭਾਜੀ ਵੀ ਚੈਨਲਾਂ ਵਾਲੇ ਤੁਹਾਡਾ ਬੜਾ ਸਾਥ ਮਿਲਿਆ, ਸਾਰਿਆਂ ਨੇ ਦੁੱਖ ਸੁੱਖ 'ਚ ਬੜੀ ਸਾਂਝ ਪਾਈ ਹੈ ਭਾਜੀ। ਤੁਸੀਂ ਚੈਨਲਾਂ ਵਾਲਿਆਂ ਨੂੰ ਇੰਨਾ ਕੁ ਸਹਾਰਾ ਦਿੱਤਾ ਵੀ ਹਰ ਇੱਕ ਬੰਦੇ ਨੇ ਉਹਨਾਂ ਦੀ ਖਾਤਰ ਅਰਦਾਸ ਕੀਤੀ ਹੈ। ਤੁਹਾਡੀ ਆਵਾਜ਼ ਪਹੁੰਚਦੀ ਸੀ, ਹਰ ਬੰਦਾ ਅਰਦਾਸ ਕਰਦਾ ਸੀ। ਬਾਕੀ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ ਵਿੱਚ ਰੱਖੇ ਬਾਈ ਜੀ। ਆਜੋ ਬਾਈ ਜੀ, ਦੋ ਸ਼ਬਦ ਬੋਲੋ।
ਹਾਂ,
ਆਤਮਾ ਜੀ, ਤੁਸੀਂ ਆਤਮਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆਤਮਾ ਜੀ।
ਦੁੱਖ ਦੀ ਗੱਲ ਹੈ ਜੀ ਵੀ ਜਾਣਾ ਤਾਂ ਹਰ ਇੱਕ ਨੇ ਹੈ। ਇੱਕ ਪੱਕਾ ਫਲ ਚਲੇ ਜਾਵੇ, ਥੋੜ੍ਹਾ ਜਿਹਾ ਬੰਦੇ ਨੂੰ ਧਰਵਾਸਾ ਹੋ ਜਾਂਦਾ। ਜਦੋਂ ਕੱਚਾ ਫਲ ਇੱਕਣ ਟੁੱਟਦਾ, ਅੱਜ ਉਹਦਾ ਦੁਨੀਆ ਤੇ ਨਾਂ ਗੂੰਜ ਰਿਹਾ ਸੀ।
ਹੂੰ।
ਬੜੇ ਦੁੱਖ ਨਾਲ ਕਿਹਾ ਜਾ ਰਿਹਾ ਕਿ ਅਸੀਂ ਉਮਰ ਦੇ ਵਿੱਚ ਉਹਦੇ ਨਾਲ ਵੱਡੇ ਆ, ਪਰ ਛੋਟੇ ਦੇ ਦੁੱਖ ਉੱਤੇ ਆ ਕੇ ਸਾਨੂੰ ਬਹੁਤ ਦੁੱਖ ਹੋ ਰਿਹਾ। ਉਸ ਪਰਿਵਾਰ ਦੇ ਨਾਲ ਸਾਡਾ ਅਸੀਂ ਹਮਦਰਦੀ ਵੀ ਕਰਦੇ ਹਾਂ ਔਰ ਮਾਲਕ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਭਾਣਾ ਮੰਨਣ ਦਾ ਬਲ ਬਖਸ਼ੇ।
ਆਜੋ।